ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਰਦੀਆਂ ਸ਼ੁਰੂ ਹੋ ਗਈਆਂ ਨੇ, ਤੁਹਾਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ, ਕਿਉਂਕਿ ਇਦਾਂ ਦੀਆਂ ਹਨਾ ਨਵੀਆਂ-ਨਵੀਆਂ ਟ੍ਰਿਕਾਂ ਲੈ ਕੇ ਆਪਾਂ ਆਉਂਦੇ ਰਹਿੰਦੇ ਆ। ਕਹਿਣਾ ਬਹੁਤ ਆਸਾਨ ਹੈ ਹਨਾ, ਪਰ ਸਰਦੀਆਂ ਦੇ ਵਿੱਚ ਬਰਤਨ ਸਾਫ਼ ਕਰਨੇ, ਕੱਪੜੇ ਧੋਣੇ ਹਨਾ, ਠੰਡ ਦੇ ਵਿੱਚ ਮੇਰੀਆਂ ਭੈਣਾਂ ਬਹੁਤ ਪਰੇਸ਼ਾਨ ਹੁੰਦੀਆਂ ਨੇ ਹਨਾ, ਕਿਉਂਕਿ ਮੈਂ ਵੀ ਇੱਕ ਔਰਤ ਹੋਣ ਦੇ ਨਾਤੇ ਹਨਾ, ਕਿਉਂਕਿ ਲੇਡੀਜ਼ ਹੀ ਕਹਿੰਦੇ ਲੇਡੀਜ਼ ਦਾ ਦੁੱਖ ਸਮਝ ਸਕਦੀ ਹੈਗੀ। ਪਰ ਦੇਖੋ, ਘਰ ਦੇ ਸਾਰੇ ਮੈਂਬਰਾਂ ਨੇ ਤਾਂ ਕਹਿਣਾ ਹੀ ਹੁੰਦਾ ਹਨਾ ਵੀ ਮੇਰਾ ਆਹ ਧੋ ਦੇ, ਸਰਦੀਆਂ ਦੇ ਵਿੱਚ ਕੋਟੀਆਂ, ਸਵੈਟਰ, ਕੰਬਲ, ਹੋਰ ਬਹੁਤ ਕੁਛ ਹਨਾ। ਫਿਰ ਦੂਸਰੀ ਗੱਲ ਹੈ ਨਾ, ਕਈ ਜਿਵੇਂ ਖੇਤੀ ਦਾ ਕੰਮ ਕਰਦੇ ਆ ਜਾਂ ਵਰਕਸ਼ਾਪ ਵਗੈਰਾ ਵਿੱਚ, ਫੈਕਟਰੀਆਂ ਵਿੱਚ ਭੈਣ ਭਰਾ ਨਾ ਕੰਮ ਕਰਦੇ ਹੈਗੇ, ਤੇ ਉਹਨਾਂ ਦੇ ਕੱਪੜੇ ਨਾ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਹੈਗੇ। ਉਸ ਚੀਜ਼ ਨੂੰ ਆਪਾਂ ਬਹੁਤ ਹੀ ਆਸਾਨੀ ਦੇ ਨਾਲ ਕਿਵੇਂ ਸਾਫ਼ ਕਰ ਸਕਦੇ ਹਾਂ ਬਿਨਾਂ ਤੁਸੀਂ ਹਨਾ ਆਪਣੇ ਹੱਥਾਂ ਨੂੰ ਠਾਰੇ ਬਿਨਾਂ ਹਨਾ ਉਹ ਮਸਲੇ, ਜਿੱਦਾਂ ਆਪਾਂ ਕਹਿੰਦੇ ਆ ਵੀ ਪਹਿਲਾਂ ਦੇਖੋ ਆਪਾਂ ਉਹਨੂੰ ਮਸ਼ੀਨ 'ਚ ਧੋਣੇ ਆ, ਫਿਰ ਆਪਾਂ ਉਹਨਾਂ ਨੂੰ ਕੱਢਦੇ ਆ, ਕੱਢ ਕੇ ਫੇਰ ਕੱਲੇ ਕੱਲੇ ਤੇ ਸਾਬਣ ਲਗਾ ਲਗਾ ਕੇ ਮਸਲਦੇ ਹੋ ਨਾ, ਫੇਰ ਉਹਨਾਂ ਨੂੰ ਧੋਣੇ ਹੋ। ਦੇਖੋ, ਇਹ ਇੱਕ ਕਹਿਣ ਨੂੰ ਆਸਾਨ ਹੈ ਵੀ ਮਸ਼ੀਨਾਂ ਦੇ ਵਿੱਚ ਕੱਪੜੇ ਧੋਤੇ, ਕਈ ਭੈਣਾਂ ਤਾਂ ਵਿਚਾਰੀਆਂ ਦਾ ਉਦੋਂ ਵੀ ਦੁਕੰਮਣ ਹੋ ਜਾਂਦਾ ਹਨਾ, ਕਦੇ ਉਹਦੇ ਵਿੱਚੋਂ ਮਸ਼ੀਨ ਚੋਂ ਕੱਢ ਲੈ, ਕਦੇ ਉਹਦੇ ਵਿੱਚ ਪਾ ਦੇ, ਕਦੇ ਕੱਢ ਲੈ, ਮਸਲ ਲੈ ਹਨਾ, ਇਹ ਚੀਜ਼ਾਂ। ਅੱਜ ਮੈਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਦੱਸੂਗੀ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੇ ਨਾਲ ਹਨਾ, ਨਾ ਤਾਂ ਤੁਹਾਡੇ ਹੱਥ ਖਰਾਬ ਹੋਣਗੇ ਹਨਾ, ਕਿਉਂਕਿ ਹੱਥਾਂ ਦੇ ਵਿੱਚ ਦੇਖੋ ਮੈਂ ਵੀ ਹੁਣ ਦੋ ਤਿੰਨ ਦਿਨ ਧੋਂਦੀ ਰਹੀ ਹਾਂ ਹਨਾ, ਹੱਥਾਂ ਦੇ ਵਿੱਚ ਸਰਫ ਦੇ ਨਾਲ ਨਾ ਮਤਲਬ ਕਿ ਇੱਥੇ ਬੇਈਆਂ ਜਿਹੀਆਂ ਫਟ ਜਾਂਦੀਆਂ ਨੇ ਹਨਾ, ਆਪਣੀ ਸਕਿਨ ਦੇ ਕਾਫੀ ਜ਼ਿਆਦਾ ਇਨਫੈਕਸ਼ਨ ਹੋ ਜਾਂਦੀ ਹੈ। ਜਿਵੇਂ ਕਿ ਤੇਜ਼ ਸਰਫਾਂ ਨੇ, ਟਾਈਡ ਵਗੈਰਾ, ਮੇਰੀਆਂ ਭੈਣਾਂ ਟਾਈਡ, ਸਰਫ ਐਕਸਲ ਹਨਾ, ਇਹ ਸਰਫਾ ਯੂਜ਼ ਕਰਦੀਆਂ ਨੇਗੀਆਂ, ਵਰਤਦੀਆਂ ਨੇ, ਉਹਨਾਂ ਦਾ ਤਾਂ ਹਨਾ ਪਤਾ ਹੀ ਹੈਗਾ, ਕਿਉਂਕਿ ਦੇਖੋ ਇੱਕ ਕਹਿਣਾ ਬਹੁਤ ਆਸਾਨ ਹੋ ਜਾਂਦਾ ਘਰਦਿਆਂ ਵਾਸਤੇ ਵੀ ਲੈ ਮਸ਼ੀਨ 'ਚ ਹੀ ਧੋਤੇ ਨੇ, ਪਰ ਉਸ ਤੋਂ ਜ਼ਿਆਦਾ ਮਿਹਨਤ ਆਉਂਦੀ ਹੈਗੀ। ਅੱਜ ਮੈਂ ਤੁਹਾਡੀ ਮਿਹਨਤ ਨੂੰ ਹਨਾ ਥੋੜਾ ਜਿਹਾ ਘੱਟ ਕਰਨ ਦੀ ਕੋਸ਼ਿਸ਼ ਕਰੂੰਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅੱਗੇ ਅੱਗੇ ਭੈਣਾਂ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਨਾ। ਬਹੁਤ ਹੀ ਮਤਲਬ ਕਿ ਬੈਨੀਫਿਟ ਹੈ ਦਾ, ਪਰਫੈਕਟ ਹੈ, ਕਿਉਂਕਿ ਮੈਂ ਖੁਦ ਕਰਦੀ ਹਾਂ। ਤੇ ਆਓ ਤੁਹਾਨੂੰ ਦਿਖਾਉਣੇ ਆ। ਇੱਕ ਤੁਹਾਨੂੰ ਕੀ ਚਾਹੀਦਾ, ਇੱਕ ਤਾਂ ਬ੍ਰਸ਼ ਚਾਹੀਦਾ ਆਪਣਾ, ਜਿਹੜਾ ਕਿ ਆਪਾਂ ਟੁੱਥ ਬ੍ਰਸ਼ ਲੈ ਲਓ ਜਾਂ ਹਨਾ, ਜਾਂ ਫਿਰ ਆਪਾਂ ਜਿਹੜੇ ਆਪਣੇ ਕੱਪੜੇ ਧੋਣ ਵਾਲਾ ਹਨਾ ਬ੍ਰਸ਼ ਹੁੰਦਾ ਹੈਗਾ, ਆਪਾਂ ਕੱਪੜੇ ਧੋਣ ਵਾਲੇ ਬੁਰਸ਼ ਨਾਲ ਉਹ ਕਰਦੇ ਉਹ ਲੈ ਲਓ। ਅਦਰਵਾਈਜ਼ ਉਹ ਵੀ ਤੁਹਾਡੇ ਕੋਲੇ ਨਹੀਂ ਹੈਗਾ ਹਨਾ, ਫਿਰ ਤੁਸੀਂ ਇਸ ਤਰੀਕੇ ਦਾ ਨਾ ਜਿਹੜਾ ਕਿ ਆਪਾਂ ਭਾਂਡੇ ਸਾਫ਼ ਕਰਨ ਨੂੰ, ਬਰਤਨ ਸਾਫ਼ ਕਰਨ ਨੂੰ ਹਨਾ ਲੈ ਕੇ ਆਉਣਾ, ਤੁਸੀਂ ਉਹ ਲੈ ਲਓ, ਜਾਂ ਇਦਾਂ ਦਾ ਨਾ ਆਪਣਾ ਬ੍ਰਸ਼ ਜਿਹੜਾ ਵੀ ਤੁਸੀਂ ਯੂਜ਼ ਕਰਦੇ ਹੋ ਉਹ ਲੈ ਲਓ। ਇਹ ਚੀਜ਼ਾਂ ਆਪਣੇ ਕੋਲੇ ਅਵੇਲੇਬਲ ਹੋਣੀਆਂ ਚਾਹੀਦੀਆਂ ਨੇ, ਕੋਈ ਵੀ ਲੈ ਲਓ ਇਹਨਾਂ ਸਾਰੀਆਂ ਦੇ ਵਿੱਚੋਂ। ਮੈਂ ਤੁਹਾਨੂੰ ਤਿੰਨਾਂ ਦੇ ਨਾਲ ਹੀ ਦੱਸੂੰਗੀ ਵੀ ਤੁਸੀਂ ਕਿਵੇਂ ਕਰ ਸਕਦੇ ਹੋ। ਤੇ ਆਓ ਆਪਾਂ ਸ਼ੁਰੂ ਕਰਦੇ ਹਾਂ। ਹਨਾ ਜਿਵੇਂ ਕਿ ਇਹ ਕਾਲਰ ਹੁੰਦੇ ਨੇ ਹਨਾ, ਕਾਲਰਾਂ ਦੇ ਉੱਪਰ ਕਾਫੀ ਜ਼ਿਆਦਾ ਮੈਲ ਜੰਮ ਜਾਂਦੀ ਜਦੋਂ ਆਪਾਂ ਮਸ਼ੀਨ 'ਚ ਪਾਉਣੇ, ਬਾਕੀ ਸਾਰਾ ਕੱਪੜਾ ਨਿਖਰ ਜੂਗਾ, ਪਰ ਜਿਹੜੇ ਤੁਹਾਡੇ ਕਾਲਰ ਨੇ ਹਨਾ, ਇਹਨਾਂ ਤੇ ਇਸ ਤਰੀਕੇ ਨਾਲ ਨਾ ਮੈਲ ਜੰਮੀ ਰਹਿ ਜਾਂਦੀ ਹੈ। ਅੱਜ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਤੁਸੀਂ ਕੋਈ ਹੈ ਨਾ ਇਦਾਂ ਚੌੜਾ ਜਿਹਾ ਭਾਂਡਾ ਲੈ ਲੈਣਾ, ਉਹਦੇ ਵਿੱਚ ਨਾ ਥੋੜਾ ਜਿਹਾ ਪਾਣੀ ਪਾ ਲੈਣਾ। ਮੈਂ ਥੋੜਾ ਜ਼ਿਆਦਾ ਪਾ ਲਿਆ, ਆਪਾਂ ਕੱਢ ਦਿੰਦੇ ਹਾਂ। ਥੋੜਾ ਜਿਹਾ ਪਾਣੀ ਪਾ ਲੈਣਾ। ਤੁਸੀਂ ਕੋਈ ਵੀ ਲਿਕੁਇਡ ਯੂਜ਼ ਕਰਦੇ ਹੋ ਉਹ ਇਹਦੇ ਵਿੱਚ ਪਾ ਲਓ, ਅਦਰਵਾਈਜ਼ ਜਿਵੇਂ ਕਿ ਹੈ ਨਾ ਮੈਂ ਜਿਹੜੀ ਸਰਫ ਐਕਸਲ ਹੈਗੀ ਉਹ ਸਰਫ ਯੂਜ਼ ਕਰਦੀ ਹਾਂ, ਤੁਸੀਂ ਟਾਈਡ ਕਰਦੇ ਹੋ, ਕੁਝ ਵੀ ਕਰਦੇ ਹੋ ਨਾ, ਉਹਨੂੰ ਲੈ ਕੇ ਕਿਸੇ ਵੀ ਚੀਜ਼ ਨਾਲ, ਵੈਸੇ ਮੈਂ ਹੱਥ ਨਾਲ ਹੀ ਪਾ ਲਿਆ, ਤੁਸੀਂ ਕਿਸੇ ਚਮਚ ਵਗੈਰਾ ਨਾਲ ਵੀ ਪਾ ਸਕਦੇ ਹੋ, ਕਿਉਂਕਿ ਮੇਰੇ ਕੰਮ ਥੋੜੇ ਜਿਹੇ ਦੇਸੀ ਜਿਹੇ ਹੁੰਦੇ ਨੇ। ਤੇ ਹੁਣ ਆਪਾਂ ਇਹਨੂੰ ਇੱਕ ਬ੍ਰਸ਼ ਦੇ ਨਾਲ ਚੰਗੇ ਤਰੀਕੇ ਦੇ ਨਾਲ ਇਹਨੂੰ ਘੋਲ ਲੈਣਾ।
ਦੇਖੋ, ਵੀਡੀਓ ਨੂੰ ਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਫਿਰ ਨਾ ਕਈ ਚੀਜ਼ਾਂ ਛੁੱਟ ਜਾਂਦੀਆਂ ਨੇ। ਹੁਣ ਦੇਖੋ, ਨਾਲੇ ਤਾਂ ਤੁਹਾਡੇ ਹੱਥ ਨਹੀਂ ਠਰ ਰਹੇ। ਅਗਰ ਤੁਸੀਂ ਇਹਨਾਂ ਗਿੱਲੇ ਕੱਪੜਿਆਂ ਨੂੰ ਬਾਹਰ ਕੱਢ ਕੇ ਬ੍ਰਸ਼ ਕਰਦੇ ਹੋ, ਫਿਰ ਦੇਖ ਕਿੰਨਾ ਤੁਹਾਡੇ ਹੱਥਾਂ ਨੂੰ ਹਨਾ ਠੰਡ ਲੱਗਦੀ ਹੈ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਹੁਣ ਪਾਣੀ ਪੀਣ ਨੂੰ ਮਨ ਨਹੀਂ ਕਰਦਾ ਹਨਾ, ਹੱਥ ਲਗਾਉਣ ਨੂੰ ਕਿੱਥੇ ਜੀ ਕਰਦਾ। ਤੁਸੀਂ ਇਹਦਾ ਸੁੱਕੇ ਕੱਪੜੇ ਨੂੰ ਹੀ ਲੈ ਕੇ ਨਾ, ਸੁੱਕੇ ਕੱਪੜੇ ਨੂੰ ਹੀ ਲੈ ਕੇ ਕਿਸੇ ਬ੍ਰਸ਼ ਦੇ ਨਾਲ ਇਸ ਤਰੀਕੇ ਨਾਲ ਤੁਸੀਂ ਨੇ ਕਾਲਰਾਂ ਤੇ, ਮੂਹਰੀਆਂ ਤੇ ਹਨਾ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਦਾਗ ਵਗੈਰਾ ਨਾ, ਅਗਰ ਤੁਹਾਨੂੰ ਲੱਗਦਾ ਵੀ ਹਨਾ ਬ੍ਰਸ਼ ਦੇ ਨਾਲ ਤੁਸੀਂ ਕੰਫਰਟੇਬਲ ਨਹੀਂ ਹੈਗੇ, ਤਾਂ ਤੁਸੀਂ ਕੋਈ ਇਦਾਂ ਦਾ ਹਨਾ ਭਾਂਡੇ ਸਾਫ਼ ਕਰਨ ਵਾਲਾ ਲੈ ਲਓ, ਉਹਦੇ ਨਾਲ ਵੀ ਬਸ ਇਸ ਤਰੀਕੇ ਦੇ ਨਾਲ ਦੇਖਿਓ। ਤੁਸੀਂ ਨਾ ਇੱਕ ਵਾਰੀ ਕਰਕੇ ਦੇਖਿਓ, ਦੇਖਿਓ ਤੁਹਾਨੂੰ ਕਿੰਨਾ ਫਾਇਦਾ ਹੋਊਗਾ। ਦੇਖੋ, ਮੈਂ ਕੋਈ ਹੱਥ ਦੇਖੋ ਮੇਰੇ ਬਿਲਕੁਲ ਸੁੱਕੇ ਨੇ, ਕੋਈ ਗਿੱਲੇ ਨਹੀਂ ਹੋਏ ਹੈਗੇ ਹਨਾ। ਬਸ ਤੁਸੀਂ ਇਸ ਤਰੀਕੇ ਨਾਲ ਇਹਨੂੰ ਥੋੜਾ ਜਿਹਾ ਡਿਪ ਕਰਨਾ ਤੇ ਇਸ ਤਰੀਕੇ ਨਾਲ ਮਸਲ ਦੇਣਾ। ਅਦਰਵਾਈਜ਼ ਇਹ ਵੀ ਨਹੀਂ ਤੁਸੀਂ ਯੂਜ਼ ਕਰਨਾ ਤਾਂ ਤੁਸੀਂ ਇਦਾਂ ਦਾ ਆਪਣਾ ਬ੍ਰਸ਼ ਹੈਗਾ, ਇਹਨੂੰ ਲੈ ਕੇ ਕਾਲਰਾਂ ਤੇ, ਮੂਹਰੀਆਂ ਤੇ ਹਨਾ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਤੁਸੀਂ ਹਨਾ ਬਾਅਦ ਚ ਕੱਢ ਕੇ ਕੱਪੜੇ ਨੂੰ ਵਾਸ਼ ਕਰਦੇ ਹੋ, ਇਸ ਤਰੀਕੇ ਨਾਲ ਲਗਾ ਕੇ ਫਿਰ ਤੁਸੀਂ ਹਨਾ ਇਹਨੂੰ ਕੀ ਕਰਨਾ, ਮਸ਼ੀਨ ਦੇ ਵਿੱਚ ਪਾ ਦੇਣਾ। ਤੁਸੀਂ ਗਰਮ ਠੰਡਾ ਪਾਣੀ, ਜਿਹੇ ਜਿਹਾ ਵੀ ਤੁਸੀਂ ਪਾਣੀ ਪਾਉਣੇ ਹੋ, ਉਸ ਤਰੀਕੇ ਦਾ ਤੁਸੀਂ ਪਾਣੀ ਪਾ ਕੇ ਇਸ ਨੂੰ ਮਸ਼ੀਨ ਦੇ ਵਿੱਚ ਪਾ ਦੇਣਾ। ਹੁਣ ਮੇਰੀਆਂ ਭੈਣਾਂ ਕਹਿਣਗੀਆਂ ਵੀ ਮਸ਼ੀਨ ਦੇ ਵਿੱਚੋਂ ਵੀ ਤਾਂ ਸਾਨੂੰ ਪਾਣੀ ਨਾਲ ਕੱਢਣੇ ਪੈਣਗੇ ਹਨਾ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਕੀ ਕਰ ਸਕਦੇ ਹਾਂ। ਹੁਣ ਦੇਖੋ, ਆਪਾਂ ਨੇ ਇਸ ਤਰੀਕੇ ਨਾਲ ਨਾ ਸੁੱਕੇ ਕੱਪੜੇ ਜਿੰਨੇ ਕੁ ਆਪਾਂ ਨੇ ਪਾਉਣੇ ਨੇ ਓਨੇ ਕੁ ਆਪਾਂ ਪਾ ਲਓ ਨਾ। ਸਭ ਤੋਂ ਪਹਿਲੀ ਗੱਲ ਹੈ ਨਾ, ਜਦੋਂ ਵੀ ਆਪਾਂ ਮਸ਼ੀਨ ਯੂਜ਼ ਕਰਨੀ ਹੈ, ਮਤਲਬ ਕਿ ਆਪਾਂ ਲੈ ਕੇ ਆਉਣੀ ਹੈ ਹਨਾ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਵੱਡੀ ਮਸ਼ੀਨ ਹੀ ਲੈ ਕੇ ਆਵੋ, ਕਿਉਂਕਿ ਦੇਖੋ ਮੈਂ ਹੁਣ ਬਾਰਾਂ ਲੀਟਰ ਦੀ ਮਸ਼ੀਨ ਲੈ ਕੇ ਆਈ ਆਂਗੀ ਹਨਾ, ਜਦ ਕਿ ਅਸੀਂ ਸਿਰਫ ਪੰਜ ਜਣੇ ਆ ਹਨਾ ਘਰ ਦੇ ਵਿੱਚ। ਪਰ ਵੱਡੀ ਚੀਜ਼ ਹਨਾ ਆਪਾਂ ਜਦੋਂ ਲੈਂਦੇ ਆ, ਆਪਾਂ ਉਦੋਂ ਥੋੜਾ ਜਿਹਾ ਹੋ ਜਾਂਦਾ ਵੀ ਹਨਾ ਹਜ਼ਾਰ ਦੋ ਹਜ਼ਾਰ ਰੁਪਏ ਦਾ ਫਰਕ ਪੈਂਦਾ, ਪਰ ਵੱਡੀ ਚੀਜ਼ ਹੁਣ ਦੇਖੋ ਇਹਦੇ ਵਿੱਚ ਕੰਬਲ ਵਗੈਰਾ, ਦਰੀਆਂ ਵਗੈਰਾ ਨਾ ਬਹੁਤ ਹੀ ਈਜ਼ੀ ਧੋਤੇ ਜਾਂਦੇ ਹੈਗੇ ਹਨਾ। ਬਸ ਉਦੋਂ ਹਜ਼ਾਰ ਦੋ ਹਜ਼ਾਰ ਰੁਪਏ ਦਾ ਫਰਕ ਪੈਂਦਾ ਥੋੜਾ ਜਿਹਾ ਨਾ, ਵੱਡੀ ਚੀਜ਼ ਲੈ ਕੇ ਆਇਆ ਕਰੋ। ਛੋਟੀ ਆਪਾਂ ਲੈ ਲੈਂਦੇ ਆ ਵੀ ਚਲੋ ਕੀ ਹੁੰਦਾ ਫਿਰ ਲੈ ਲਾਂਗੇ, ਫਿਰ ਔਖਾ ਹੋ ਜਾਂਦਾ। ਹੁਣ ਆਪਣੇ ਸਾਰੇ ਕੱਪੜੇ ਦੇ ਵਿੱਚ ਪਾ ਲਏ। ਹੁਣ ਆਪਾਂ ਇਹਦੇ ਵਿੱਚ ਗਰਮ ਠੰਡਾ ਜਿੰਨਾ ਕੁ ਪਾਣੀ ਤੁਸੀਂ ਪਾਉਣਾ ਚਾਹੁੰਦੇ ਹੋ ਓਨਾ ਕੁ ਪਾ ਲਓ। ਅਗਰ ਤੁਹਾਡੀਆਂ ਆਟੋਮੈਟਿਕ ਮਸ਼ੀਨਾਂ ਨੇ, ਦੇਖੋ ਉਹ ਤਾਂ ਆਪਣੇ ਆਪ ਹੀ ਲੈ ਲੈਂਦੀਆਂ ਨੇ, ਪਰ ਮੈਨੂੰ ਉਹ ਘੱਟ ਪਸੰਦ ਨਹੀਂ ਹੈ, ਕਿਉਂਕਿ ਉਹਦੇ ਵਿੱਚ ਨਾ ਓਨਾ ਕੰਫਰਟੇਬਲ ਜਿਹਾ ਨਹੀਂ ਹੁੰਦਾ ਜਿੰਨਾ ਆਪਾਂ ਇਹਦੇ ਵਿੱਚ ਚੀਜ਼ ਨੂੰ ਧੋ ਕੇ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਉਣੇ ਆ। ਹਾਂਜੀ, ਹੁਣ ਦੇਖੋ ਆਪਾਂ ਇਹਦੇ ਵਿੱਚ ਪਾਣੀ ਪਾਤਾ ਹਨਾ। ਕਈ ਮੇਰੀਆਂ ਭੈਣਾਂ ਕਹਿਣਗੀਆਂ ਹਨਾ ਵੀ ਫੇਰ ਵੀ ਤਾਂ ਸਾਨੂੰ ਇਹਦੇ ਵਿੱਚੋਂ ਵੀ ਤਾਂ ਹੱਥ ਨਾਲ ਹੀ ਕੱਢਣੇ ਪੈਣਗੇ ਹਨਾ। ਦੇਖੋ, ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾਤਾ। ਹੁਣ ਤੁਸੀਂ ਜਿੰਨਾ ਆਪਦਾ ਧੋਣਾ ਇਹਨਾਂ ਨੂੰ ਹਨਾ, ਓਨਾ ਕੁ ਆਪਾਂ ਇਹਨਾਂ ਨੂੰ ਧੋ ਲਓ, ਚਲਾ ਦਿਓ ਹਨਾ। ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਮਿੰਟ ਤੁਸੀਂ ਚਲਾਉਣਾ ਹੈ ਹਨਾ, ਓਨਾ ਚਿਰ ਆਪਾਂ ਇਹਨਾਂ ਨੂੰ ਧੋ ਲਓ। ਫਿਰ ਉਸ ਤੋਂ ਬਾਅਦ ਇਹਨਾਂ ਦਾ ਪਾਣੀ ਹੈ ਜਿਹੜਾ ਉਹਨੂੰ ਡਰੇਨ ਕਰ ਦੋ, ਮਤਲਬ ਕਿ ਵੀ ਕੱਢ ਦੋ ਹਨਾ। ਆਪਾਂ ਨੇ ਪਾਣੀ ਸਾਰਾ ਕੱਢ ਦੇਣਾ ਹੈਗਾ, ਜਿਹੜਾ ਮਤਲਬ ਕਿ ਆਪਣੇ ਗੰਦਾ ਪਾਣੀ ਹੋਊਗਾ ਸਰਫ ਦਾ ਧੋ ਕੇ ਉਹਨੂੰ ਆਪਾਂ ਨੇ ਕੱਢ ਦੇਣਾ ਹੈਗਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਸਾਫ਼ ਪਾਣੀ ਪਾਈਪ ਵਗੈਰਾ ਲਗਾ ਕੇ ਇਹਦੇ ਵਿੱਚ ਹਨਾ ਦੁਬਾਰਾ ਤੋਂ ਫਿਰ ਇਹਦੇ ਵਿੱਚ ਹੀ ਪਾ ਲੈਣਾ ਪਾਣੀ। ਫਿਰ ਇਹਨੂੰ ਥੋੜਾ ਜਿਹਾ ਚਲਾ ਦੇਣਾ।
ਠੀਕ ਹੈ। ਫਿਰ ਆਪਣਾ ਜਿਹੜਾ ਸਰਫ ਵਾਲਾ ਪਾਣੀ ਹੋਊਗਾ ਨਿਕਲ ਜੂਗਾ। ਉਸ ਤੋਂ ਬਾਅਦ ਤੀਸਰੀ ਵਾਰੀ ਫੇਰ ਪਾ ਲੈਣਾ, ਇਹਦੇ ਵਿੱਚ ਹੀ ਪਾ ਲੈਣਾ ਪਾਈਪ ਵਗੈਰਾ ਦੇ ਨਾਲ ਪਾਣੀ ਹੈ ਨਾ, ਫਿਰ ਇਹਨੂੰ ਡਰੇਨ ਕਰ ਦੇਣਾ, ਮਤਲਬ ਕਿ ਫਿਰ ਕੱਢ ਦੇਣਾ ਹੈਗਾ ਨਾ। ਦੇਖੋ, ਉਸ ਤੋਂ ਬਾਅਦ ਜਿਹੜਾ ਸਾਰਾ ਪਾਣੀ ਨਿਕਲ ਜੂਗਾ ਸਰਫ ਵਾਲਾ, ਫਿਰ ਤੁਸੀਂ ਇਸ ਨੂੰ ਕੱਲੇ ਕੱਲੇ ਨੂੰ ਨਾ ਇਸ ਤਰੀਕੇ ਨਾਲ ਚੱਕ ਕੇ ਆਪਣੀ ਸੁਕਾਉਣ ਵਾਲੀ ਦੇ ਵਿੱਚ ਪਾ ਦਿਓ। ਫਿਰ ਤੁਸੀਂ ਕਹੋਗੇ ਵੀ ਦੀਦੀ ਠੰਡ ਤਾਂ ਫੇਰ ਲੱਗੂਗੀ। ਉਹਦਾ ਵੀ ਤੁਹਾਨੂੰ ਇੱਕ ਤਰੀਕਾ ਦੱਸਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਨੇ ਇਸ ਤਰੀਕੇ ਨਾਲ ਹਨਾ ਇੱਕ ਲਿਫਾਫਾ ਲੈ ਲੈਣਾ। ਇਸ ਤਰੀਕੇ ਦੇ ਨਾਲ ਮੈਂ ਤੁਹਾਡੀ ਹਰ ਇੱਕ ਗੱਲ ਦਾ ਹਨਾ ਤੁਹਾਨੂੰ ਹੱਲ ਦੱਸੂੰਗੀ। ਲਿਫਾਫਾ ਲੈ ਲੈਣਾ, ਇਸ ਤਰੀਕੇ ਨਾਲ ਆਪਣੇ ਹੱਥ ਤੇ ਚੜਾ ਲੈਣਾ ਹਨਾ। ਵੈਸੇ ਤਾਂ ਹੁਣ ਗਲਵਜ਼ ਵਗੈਰਾ ਵੀ ਮਿਲਦੇ ਆ ਹਨਾ ਆਪਣੇ ਹੱਥਾਂ ਤੇ ਚੜਾਉਣ ਵਾਲੇ, ਜਿਹੜੇ ਕਿ ਕੱਪੜੇ ਧੋਣ ਵੇਲੇ ਹਨਾ ਆਪਾਂ ਵਰਤਦੇ ਆ, ਪਰ ਹਰ ਇੱਕ ਨਹੀਂ ਲੈ ਸਕਦਾ ਹਨਾ। ਤੇ ਕਈ ਭੈਣਾਂ ਕਹਿਣਗੀਆਂ ਭੈਣੇ ਵੀ ਉਹ ਤਾਂ ਫਟ ਵੀ ਬਹੁਤ ਜਲਦੀ ਜਾਂਦੇ ਨੇ, ਤਾਂ ਤੁਸੀਂ ਇੱਕ ਲਿਫਾਫਾ ਲੈ ਲੈਣਾ, ਘਰੇ ਆਪਣੇ ਆਮ ਪਈ ਹੁੰਦੇ ਨੇ। ਇੱਕ ਲੈ ਲੈਣੀ ਹੈ ਜਰਾਬ, ਆਪਣੇ ਪਤੀ ਦੀ ਇੱਕ ਜਰਾਬ ਚੱਕ ਲਿਓ, ਸਵੇਰ ਨੂੰ ਇੱਕ ਭਾਲਦਾ ਫਿਰੂਗਾ ਵਿਚਾਰਾ ਵੀ ਇੱਕ ਕਿੱਧਰ ਗਈ ਹੈਗੀ ਹਨਾ। ਪਰ ਫਿਰ ਤੁਸੀਂ ਉਹਨੂੰ ਕਹਿ ਦਿਓ ਵੀ ਕੱਪੜੇ ਵੀ ਤਾਂ ਤੁਹਾਡੇ ਧੋਤੇ ਨੇ ਹਨਾ ਮੈਂ। ਤੇ ਇਸ ਤਰੀਕੇ ਨਾਲ ਲਿਫਾਫੇ ਦੇ ਉੱਪਰ ਹੀ ਤੁਸੀਂ ਨੇ ਜਰਾਬ ਨੂੰ ਚੜਾ ਲੈਣਾ, ਕਿਉਂਕਿ ਅਗਰ ਕੱਲੇ ਲਿਫਾਫੇ ਨੂੰ ਰੱਖੋਗੇ ਹਨਾ ਫਿਰ ਉਹ ਵੀ ਫਟ ਜਾਏਗਾ, ਉਹਦੇ ਉੱਪਰ ਚੜਾ ਲੈਣਾ। ਨਾਲੇ ਤੁਹਾਨੂੰ ਜੇ ਥੋੜਾ ਬਹੁਤਾ ਉਹ ਲੱਗੂਗਾ ਨਾ ਹੱਥਾਂ ਨੂੰ, ਕਿਸੇ ਵੀ ਤਰੀਕੇ ਨਾਲ ਤੁਹਾਡੇ ਹੱਥਾਂ ਤੇ ਸਰਫ ਵਗੈਰਾ ਨਹੀਂ ਲੱਗੇਗੀ। ਫਿਰ ਇਸ ਤਰੀਕੇ ਦੇ ਨਾਲ ਹਨਾ ਤੁਸੀਂ ਕੱਲੇ ਕੱਲੇ ਕੱਪੜੇ ਨੂੰ ਚੱਕ ਕੇ ਸੁਕਾਉਣ ਵਾਲੀ ਦੇ ਵਿੱਚ ਹਨਾ ਆਪਣੀ ਮਸ਼ੀਨ ਦੇ ਵਿੱਚ ਇਸ ਤਰੀਕੇ ਨਾਲ ਪਾ ਦਿਓ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੁਕਾ ਲਓ। ਦੇਖੋ ਕਿੰਨਾ ਈਜੀ ਕੰਮ ਹੈ, ਹੱਥ ਸੁੱਕੇ ਦਾ ਸੁੱਕਾ। ਇਹ ਠੰਡ ਦੇ ਵਿੱਚ ਮੇਰੀਆਂ ਭੈਣਾਂ ਦੇ ਕੰਮ ਆਉਣ ਵਾਲੀ ਬਹੁਤ ਹੀ ਵਧੀਆ ਟ੍ਰਿਕ ਹੈਗੀ ਹੈ ਨਾ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜੋ ਵੀ ਮੈਂ ਤੁਹਾਨੂੰ ਦੱਸਿਆ, ਇਹਦੇ ਵਿੱਚ ਇੱਕ ਵੀ ਪਰਸੈਂਟ ਅਜਿਹੀ ਚੀਜ਼ ਨਹੀਂ ਹੈਗੀ ਵੀ ਤੁਹਾਨੂੰ ਕੱਢ ਕੇ ਹਨਾ ਦੁਬਾਰਾ ਤੋਂ ਮਸਲਣਾ ਪਵੇਗਾ। ਤੁਹਾਡੇ ਕੱਪੜੇ ਦੇਖਿਓ ਕਿੰਨੇ ਸੋਹਣੇ ਨਿਖਰਨਗੇ, ਕਿੰਨੇ ਵਧੀਆ, ਨਾਲੇ ਤੁਹਾਨੂੰ ਨਾ ਐਕਸਟਰਾ ਸਰਫ ਵਗੈਰਾ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਹਨਾ। ਤੇ ਨਾ ਤੁਹਾਡੀਆਂ ਸੱਸਾਂ ਨੇ ਲੜਨਾ ਵੀ ਅੱਜ ਕੱਪੜੇ ਨਹੀਂ ਨਿਖੇਰੇ ਹੈਗੇ ਹਨਾ। ਇਹ ਹੁੰਦਾ ਨਾ ਕਈ ਘਰਾਂ ਦੇ ਵਿੱਚ ਵੀ ਨਹੀਂ ਤੈਨੂੰ ਤਾਂ ਕੱਪੜੇ ਵੀ ਨਹੀਂ ਧੋਣੇ ਆਉਂਦੇ, ਨਿਖੇਰੇ ਨਹੀਂ ਹਨਾ। ਮੋਗਰੀਆਂ ਦੇ ਨਾਲ, ਥਾਪੀਆਂ ਦੇ ਨਾਲ ਹਨਾ ਕੁਝ ਵੀ ਕਰਨ ਦੀ ਲੋੜ ਨਹੀਂ ਪੈਣੀ ਤੁਹਾਨੂੰ। ਦੇਖੋ ਤੁਹਾਡੀ ਇਸ ਭੈਣ ਦਾ ਨਾ ਮਕਸਦ ਇਹ ਹੁੰਦਾ ਕਿ ਆਪਣੀਆਂ ਭੈਣਾਂ ਵਾਸਤੇ ਨਾ ਥੋੜਾ ਜਿਹਾ ਕੰਮ ਈਜੀ ਕਰਨਾ, ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਤੁਹਾਡੀ ਭੈਣ ਦੇ ਬਾਰੇ ਹਨਾ। ਵੀਡੀਓ ਬਸ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਜਲਦੀ ਜਲਦੀ ਨਾ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਾਂ ਇੱਕ ਲੱਖ ਆਪਣਾ ਸਬਸਕ੍ਰਾਈਬਰ ਦਾ ਹਨਾ ਪੂਰਾ ਕਰ ਲਈਏ ਟਾਰਗੇਟ। ਤੇ ਆਪਣਾ ਦੂਸਰਾ ਚੈਨਲ ਹੈ ਜਿਹੜਾ ਕਿਰਨ ਕੁਕਿੰਗ ਐਂਡ ਸਟਿਚਿੰਗ ਹੈ ਨਾ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਉਹ ਤੇ ਵੀ ਦੇਖਾਂਗੇ, ਕੋਸ਼ਿਸ਼ ਕਰਾਂਗੇ ਕਿ ਵਧੀਆ ਵੀਡੀਓ ਕੋਈ ਲੈ ਕੇ ਆਈਏ। ਤੇ ਕਮੈਂਟ ਬਾਕਸ ਦੇ ਵਿੱਚ ਮੈਨੂੰ ਜ਼ਰੂਰ ਦੱਸਣਾ ਕਿ ਕਿਹੜੀ ਕਿਹੜੀਆਂ ਭੈਣਾਂ ਨੂੰ ਮੇਰੀ ਇਹ ਟ੍ਰਿਕ ਪਸੰਦ ਆਈ ਹੈ ਤੇ ਕਿਹੜੀ ਕਿਹੜੇ ਸਰਦੀਆਂ ਦੇ ਵਿੱਚ ਹਨਾ ਹੱਥ ਠਰਨ ਤੋਂ ਡਰ ਕੇ ਹਨਾ ਕੱਪੜਿਆਂ ਵੱਲ ਜਦੋਂ ਜਾਂਦੇ ਆ ਹਨਾ ਬੜਾ ਐਂ ਲੱਗਦਾ ਵੀ ਰਜਾਈ ਚੋਂ ਨਿਕਲਣ ਨੂੰ ਵੀ ਮਨ ਨਹੀਂ ਕਰਦਾ ਹੁੰਦਾ ਨਾ, ਕੱਪੜੇ ਦਾ ਬਹੁਤ ਦੂਰ ਦੀ ਗੱਲ ਹੈਗੀ। ਤਾਂ ਦੇਖੋ ਮੇਰੀ ਕੋਸ਼ਿਸ਼ ਹੈ ਕਿ ਮੇਰੀਆਂ ਭੈਣਾਂ ਨੂੰ ਠੰਡ ਤੋਂ ਬਚਾਇਆ ਜਾਵੇ। ਇਸੇ ਤਰੀਕੇ ਨਾਲ ਤੁਸੀਂ ਬਰਤਨ ਵੀ ਸਾਫ਼ ਕਰ ਸਕਦੇ ਹੋ ਨਾ, ਕੱਪੜੇ ਵੀ ਧੋ ਸਕਦੇ ਹੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ।